ਤੇ ਮੀਟਰ ਜਿਹੜੇ ਆ ਰਹੇ ਉਹ ਵੀ ਕਹਿੰਦੇ ਚਿੱਪਾਂ ਵਾਲੇ ਆਉਣੇ ਆ, ਤੇ ਉਹਨਾਂ ਦਾ ਰੌਲਾ ਪੈ ਰਿਹਾ। ਕਿਸਾਨ ਕਹਿੰਦੇ ਵੀ ਫੇਰ ਅਸੀਂ ਆਪਦਾ ਜ਼ੋਰ ਦਿਖਾਉਣਾ ਵੀ ਚਿੱਪਾਂ ਵਾਲੇ ਮੀਟਰ ਨਹੀਂ ਲੱਗਣ ਦੇਣੇ। ਇਹ ਥੋੜ੍ਹਾ ਜਿਹਾ ਹੈ ਸੰਭਵ ਕਿ ਜਿਵੇਂ ਤੁਸੀਂ ਕਿਹਾ ਸੀ ਵੀ ਤੁਹਾਨੂੰ ਤੇ ਪਤਾ ਵੀ ਨਹੀਂ ਲੱਗਣਾ ਵੀ ਕਦੋਂ ਚੁੱਪ ਚਪੀਤੇ ਮੀਟਰ ਲੱਗ ਗਏ ਆ।
ਨਹੀਂ ਸਰ, ਉਹ ਤਾਂ ਤੁਸੀਂ ਦੇਖ ਲਓ, ਜੇ ਤੁਹਾਡਾ ਮੀਟਰ ਸੜ ਗਿਆ ਹੁਣ ਤੇ ਦੁਬਾਰਾ ਤੁਹਾਡਾ ਉਹੀ ਲੱਗਣਾ ਸਮਾਰਟ ਮੀਟਰ, ਨਹੀਂ ਤਾਂ ਉਹ ਕਹਿਣਗੇ ਕਿ ਬੈਠਾ ਹੈ।
ਜੀ। ਉਹੀ ਲੱਗਣਾ। ਮੇਰਾ ਤੇ ਲੱਗਿਆ ਹੀ ਉਹ ਹੈ ਜੀ, ਮੈਂ ਹੁਣ ਲਵਾਇਆ, ਬਹੁਤ ਜ਼ੋਰ ਲਾਇਆ ਪਰ ਲੱਗਿਆ ਹੀ ਉਹ ਹੈ।
ਅੱਛਾ, ਪੁਰਾਣੇ ਵਾਸਤੇ ਜ਼ੋਰ ਲਾਇਆ ਸੀ ਵੀ ਪੁਰਾਣਾ ਦੇ ਦਿਓ।
ਜੀ। ਉਹ ਕੋ ਕਹਿੰਦੇ ਮੀਟਰਾਂ ਦੇ ਡੱਬੇ ਤੱਕ ਨਹੀਂ ਆਉਂਦੇ, ਤੁਸੀਂ ਮੀਟਰ ਭਾਲਦੇ ਹੋ।
ਨਾ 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 ਜੀ, ਉਹ ਕਹਿੰਦੇ ਵੀ ਉਹ ਤਾਂ ਭੁੱਲ ਹੀ ਜਾਓ, ਭੁੱਲ ਜਾਓ, ਹੁਣ ਭੁੱਲ ਜਾਓ ਵੀ ਉਹ ਤਾਂ ਭੁੱਲ ਹੀ ਜਾਓ ਤੁਸੀਂ।
ਆਉਂਦੇ ਤਾਂ ਜੀ। ਉਹ ਦਿਨ ਕਦੇ ਨਹੀਂ ਆਉਣਾ, ਭੁੱਲ ਜਾਓ।
ਹਾਂਜੀ, ਉਹ ਭੁੱਲ ਜਾਓ। ਤੇ ਗੱਲ ਇਹ ਆ ਕਿ ਸੁਖਮ ਸਾਹਿਬ, ਇਹ ਮੀਟਰ ਨਾ ਹੈ ਬੜੇ ਕਪੱਤੇ ਆ।
ਜੀ।
ਮੈਂ ਏਸੀ ਉਸੀ ਬੰਦ ਕਰ, ਮੈਂ ਤਾਂ ਬੈਠੇ ਇਹਦੇ ਸਰਾਣੇ ਰਹਿਣਾ, ਸੱਚੀ ਤੁਹਾਨੂੰ ਮੈਂ ਦੱਸਾਂ, ਸਮਾਰਟ ਮੀਟਰ ਦੇ ਨਾ ਵੀ ਹੁਣ ਕਿੰਨਾ ਹੋ ਗਿਆ ਕਿੰਨਾ, ਇੱਥੋਂ ਜਾ ਕੇ ਵੀ ਮੈਂ ਤਾਂ ਘਰ ਬਾਅਦ ਚ ਵੜਦਾ, ਪਹਿਲਾਂ ਵੇਖਦਾ ਵੀ ਕਿੰਨੀਆਂ ਯੂਨਿਟਾਂ ਇਹਨਾਂ ਨੇ ਪਿੱਛੇ ਮਚਾਤੀਆਂ ਨੇ।
ਅੱਛਾ। ਹੂੰ। ਫਿਕਰ ਪਾਈ ਰੱਖਦੇ। ਜੀ।
ਤੇ ਗੱਲ ਇਹ ਆ ਕਿ ਬਾਈ ਉਹ ਏਸੀ ਉਸੀ ਬੰਦ ਕਰਕੇ ਮੈਂ ਇੱਕ ਦਿਨ ਵੇਖਿਆ, ਉਹਦੀ ਬੱਤੀ ਬੁੱਤੀ ਫਟਕ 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 ਫਟਕ, ਜਿਵੇਂ ਕੋਈ ਮੰਨ ਲਓ ਮੇਰੇ ਵਰਗਾ ਬੰਦਾ ਪਹਾੜ ਚੜਿਆ ਹੋਵੇ ਨਾ ਤਾਂ ਉਹਦਾ ਦਿਲ ਫਟਕ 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 ਵੱਜਦਾ, ਉਹਦੀ ਬੱਤੀ ਤੇ ਐਂ ਹੀ ਚੱਲੀ ਜਾਂਦੀ।
ਹੂੰ। ਜੀ।
ਮੈਂ ਕਿਹਾ ਯਾਰ ਅੰਦਰ ਤੇ ਕੋਈ ਚੱਲਦਾ ਨਹੀਂ, ਉਹ ਅੰਦਰ ਤੇ ਕੋਈ ਚੱਲਦਾ ਹੀ ਨਹੀਂ, ਕੋਈ ਮੰਨ ਲਓ ਕੋਈ ਪੱਖਾ ਪੁੱਖਾ ਇੱਧਰ ਚੱਲਦਾ ਤਾਂ ਉਹ ਬੱਤੀ ਦੀ ਸਪੀਡ ਹੋਈ ਹੈ।
ਬੱਤੀਆਂ ਵੇਖ ਕੇ ਵੀ ਦਿਲ ਵੱਜੀ ਜਾਂਦਾ, ਬੱਤੀਆਂ ਵੇਖ ਕੇ ਵੀ ਦਿਲ ਵੱਜੀ ਜਾਂਦਾ। ਜੀ। ਹੂੰ।
ਮੈਂ ਕਿਹਾ ਚੱਕੀ ਚੱਲ ਕੰਮ ਤਾਂ ਹੈ। ਤਾਂ ਬਾਈ ਮੈਂ ਤੇ ਬੱਸ ਕਰਤੀ, ਮੈਂ ਤੇ ਆਪਦਾ ਸਿਸਟਮ ਕੀਤਾ ਹੋਰ ਸੋਲਰ ਵਾਲਾ ਕਿ ਸਿਆਪਾ ਨਿਬੜੇ ਇਹਦੇ ਤੋਂ ਨਿਕਲੋ।
ਹਾਂਜੀ, ਉਹ ਵਧੀਆ ਚਲੋ। ਹੂੰ।
ਇਹ ਸਮਾਰਟ ਮੀਟਰ ਕਾਹਦਾ ਹੈ? ਇਹ ਤੇ ਰਾੜ ਮੀਟਰ ਹੈ, ਰਾੜ ਦੇਗਾ।
ਰਾੜ ਦੇਗਾ ਜੀ।
ਉਹ ਗੱਲ ਇਹ ਆ ਕਿ ਹੌਲੀ ਹੌਲੀ ਇਹਨਾਂ ਨੇ ਸੋਲਰ ਵਾਲੀ ਲਿਆਉਣਾ ਤੁਹਾਨੂੰ, ਠੀਕ ਹੈ।
ਹੂੰ।
ਜਿਹੜੇ ਬੰਦੇ ਬਿੱਲ ਭਰਦੇ ਆ ਐਟਲੀਸਟ ਉਹ ਤੇ ਆਉਣਗੇ ਆਉਣਗੇ,
ਔਰ ਜਿਹੜਾ ਪੈਸਾ ਦੇ ਰਿਹਾ ਉੱਧਰ ਵੀ ਦੇਣਾ, ਫਿਰ ਫਿਕਰਮੰਦ ਵੀ ਰਹਿਣਾ, ਉਹਦੇ ਨਾਲ ਚੰਗਾ ਜੀ।
ਉਹ ਤੇ ਸੋਲਰ ਵਾਲੀ ਆਉਣਗੇ। ਆ ਤੁਸੀਂ ਦੇਖ ਲਓ ਆਪਣੇ ਵਾਲੀ ਸੜਕ, ਆ ਕੋਠੀਆਂ ਸਾਰੀਆਂ ਭਰੀਆਂ ਪਈਆਂ ਸੋਲਰਾਂ ਦੇ ਨਾਲ, ਜਿਨ੍ਹਾਂ ਦਾ ਬਿੱਲ ਹਿਸਾਬ ਲਾ ਲਓ ਕੋਈ ਦਸ ਹਜ਼ਾਰ ਬਣਦਾ ਐਵਰੇਜ, ਅਗਲਾ ਕਹਿੰਦਾ ਪੰਜ ਹਜ਼ਾਰ ਕਿਸ਼ਤ ਭਰ ਦਿਆਂਗੇ, ਸਬਸਿਡੀ ਅਠੱਤਰ ਹਜ਼ਾਰ ਲੈ ਕੇ ਜੇਬ 'ਚ ਪਾਓ, ਠੀਕ ਹੈ ਨਾ ਜੀ, ਇਹਦਾ ਸਿਆਪਾ ਨਿਬੇੜੋ।
ਜੀ ਜੀ ਬਿਲਕੁਲ। ਹੂੰ। ਹੂੰ। ਜੀ। ਬਿਲਕੁਲ।
ਤਾਂ ਗੱਲ ਇਹ ਆ ਕਿ ਭਾਈ ਹੁਣ ਇਹ ਜਿਹੜਾ ਪਾਵਰਕਾਮ ਵਾਲਾ ਚੱਕਰ ਆ, ਕਿਸਾਨ ਯੂਨੀਅਨ ਵਾਲੇ ਵੀ ਜਿਹੜੇ ਆ ਨਾ, ਉਹ ਅੱਜ ਕੱਲ੍ਹ ਬਾ ਕਮਾਲ ਕੰਮ ਕਰ ਰਹੇ ਨੇ ਸਰ।
ਹੂੰ।
ਹੁਣ ਪੀਕ ਸੀਜ਼ਨ ਆ ਗਰਮੀਆਂ ਦਾ, ਹੁਣ ਕਹਿੰਦੇ ਜੀ ਇਹਨਾਂ ਦੇ ਦਫ਼ਤਰਾਂ ਦਾ ਘਿਰਾਓ ਕਰਨਾ।
ਹੂੰ।
ਉਹ ਸਰ ਚਾਲੀ ਪਰਸੈਂਟ ਦੇ ਕਰੀਬ ਤੇ ਸਮਾਰਟ ਮੀਟਰ ਲੱਗ ਗਏ ਨੇ।
ਲੱਗ ਗਏ ਨੇ, ਬਿਲਕੁਲ। ਸੱਚੀ ਗੱਲ ਹੈ ਜੀ।
ਜਿਹੜੇ ਤੁਹਾਡੇ ਪਿੰਡਾਂ 'ਚ ਲੱਗੇ ਨੇ ਸਮਾਰਟ ਮੀਟਰ, ਜਿਨ੍ਹਾਂ ਘਰਾਂ 'ਚ ਲੱਗੇ ਨੇ, ਉੱਥੇ ਆਪਣੇ ਕਿਸਾਨ ਆਗੂਆਂ ਨੂੰ ਪੁੱਛੋ, ਉਹ ਸੁੱਤੇ ਸੀ?
ਹੂੰ। ਜੀ।
ਉਧਰੋਂ ਡੱਲੇਵਾਲ ਸਾਹਿਬ ਆ ਜਿਹੜਾ, ਇਹਨਾਂ ਨੂੰ ਬਹੁਤ ਵਾਰੀ ਮੈਂ ਅੱਗੇ ਵੀ ਗੱਲ ਕਹੀ ਹੈ ਕਿ ਬਾਈ ਆਪਣੇ ਰਣਨੀਤਿਕ ਪੈਂਤੜੇ ਸਹੀ ਕਰੋ। ਹੁਣ ਪਰਸੋਂ ਪ੍ਰੈਸ ਕਾਨਫਰੰਸ ਕਰ ਰਹੇ ਸੀ, ਅਲਟੀਮੇਟਮ ਦੇ ਰਹੇ ਸੀ ਪਾਵਨ ਸਰੂਪ ਜਿਹੜੇ ਗਾਇਬ ਹੋਏ ਨੇ ਤਿੰਨ ਸੌ ਅਠਾਈ, ਜਿਨ੍ਹਾਂ ਦਾ ਮਤਲਬ ਕਿ ਲੰਬੇ ਸਮੇਂ ਤੋਂ ਜ਼ਿਕਰ ਹੁੰਦਾ ਹੈ, ਜਿਨ੍ਹਾਂ ਦੀ ਐਸਜੀਪੀਸੀ ਨੇ ਜਾਂਚ ਵੀ ਕਰਵਾਈ, ਉਹ ਮੁੱਦਾ ਚੁੱਕ ਕੇ ਬਹਿ ਗਏ।
ਹੂੰ।
ਇਹ ਕਿਸਾਨ, ਹੁਣ ਤੁਸੀਂ ਮੈਨੂੰ ਦੱਸੋ, ਕਿਸਾਨ ਠੀਕ ਹੈ, ਮਤਲਬ ਕਿ ਸਿੱਖ ਵੀ ਨੇ, ਅੰਮ੍ਰਿਤਧਾਰੀ ਨੇ, ਪਰ ਜਦੋਂ ਉਹਨਾਂ ਨੂੰ ਇਹ ਕਿਹਾ ਗਿਆ ਸੀਗਾ ਕਿ ਮਰਨ ਵਰਤ ਨਾ ਰੱਖੋ, ਇਹ ਸਿੱਖੀਜ਼ਮ 'ਚ ਠੀਕ ਨਹੀਂ, ਉਦੋਂ ਤੇ ਇਹਨਾਂ ਨੇ ਮਰਨ ਵਰਤ ਜਾਰੀ ਰੱਖਿਆ।
ਜੀ। ਹੂੰ। ਹੂੰ। ਜੀ ਜੀ।
ਹੁਣ ਉਹ ਕਹਿਣਗੇ ਮੈਂ ਸਿੱਖ ਹਾਂ।
ਪਾਵਨ ਸਰੂਪ ਜਿਹੜੇ ਗਾਇਬ ਹੋਏ ਨੇ, ਬਈ ਉਹਦੇ ਤੇ ਅਲਟੀਮੇਟਮ ਦੇਣਾ ਮੇਰਾ ਹੱਕ ਆ, ਨਹੀਂ ਤਾਂ ਸੰਘਰਸ਼ ਹੋਏਗਾ।
ਆ ਫਿਰ ਉਹ ਇਹਨਾਂ ਮੌਕੇ ਤੇ ਜੀ। ਹੂੰ।
ਸਰ, ਤੁਸੀਂ ਕਿਸਾਨ ਲੀਡਰ ਹੋ, ਕਿਸਾਨੀ ਨਾਲ ਜੁੜੇ ਮੁੱਦਿਆਂ ਤੇ ਰਾਜਨੀਤੀ ਕਰੋ ਤੇ ਬਿਹਤਰ ਆ।
ਜੀ।
ਪਰ ਗੱਲ ਇਹ ਆ ਕਿ ਇਸ ਸੀਜ਼ਨ ਦੇ ਵਿੱਚ ਹੁਣ ਵੀ ਪਾਵਰਕੌਮ ਦੇ ਦਫ਼ਤਰਾਂ ਦਾ ਘਿਰਾਓ ਕਰਾਂਗੇ, ਕੋਈ ਬਾਹਰ ਨਹੀਂ ਜਾਣ ਦਿਆਂਗੇ, ਅੰਦਰ ਨਹੀਂ ਜਾਣ ਦਿਆਂਗੇ, ਠੀਕ ਹੈ।
ਹੂੰ।
ਮੰਨ ਲਓ ਉੱਥੇ ਕੰਪਲੇਂਟ ਆਉਂਦੀ ਹੈ, ਕੋਈ ਤੁਹਾਡੀ ਲਾਈਨ ਕੋਈ ਕੁਝ ਹੋ ਜਾਂਦਾ, ਕੋਈ ਇੱਧਰ ਉੱਧਰ ਦੀ ਕੋਈ ਗੱਲ ਹੁੰਦੀ ਹੈ, ਤਾਂ ਯਾਰ ਇਹ ਚੀਜ਼ਾਂ ਠੀਕ ਵੀ ਸਮਾਰਟ ਮੀਟਰ ਤੇ ਉਹਨਾਂ ਨੇ ਲਾਉਣੇ ਸੀ ਜਿੰਨੇ ਲਾਤੇ ਨੇ, ਪੈਸੇ ਲੈ ਲਏ ਉਹਨਾਂ ਨੇ।
ਤੇ ਅਕਸਰ ਹੋਇਆ ਵੀ ਰਹਿੰਦਾ ਆਪਣੇ ਤੇ ਮਾਹੌਲ ਇਹੋ ਜਿਹਾ। ਜੀ।
ਉਹ ਕੀ ਕਰਦੇ ਆ? ਉਹ ਟਾਰਗੇਟ ਦਿੰਦੇ ਆ ਹਰੇਕ ਸਾਲ ਕੇਂਦਰ ਵਾਲੇ ਕਿ ਇੰਨੇ ਲਾਓ, ਇੰਨੇ ਪੈਸੇ ਚੱਕੋ, ਇਹ ਉਹਨੇ ਗਲਾ ਦਿੰਦੇ ਆ।
ਹੂੰ।
ਹੁਣ ਸਮਾਰਟ ਮੀਟਰ ਛੱਡੋ, ਪੇਡ ਮੀਟਰ ਆ ਗਏ ਨੇ।
ਜੀ।
ਤਾਂ ਕਿਸਾਨ ਆਗੂਆਂ ਨੂੰ ਮੈਂ ਅਪਡੇਟ ਕਰ ਦੇਵਾਂ, ਝੰਡੇ ਤਿਆਰ ਕਰੋ, ਹੁਣ ਪੇਡ ਮੀਟਰ ਆ ਰਹੇ ਨੇ ਇਹਨਾਂ ਦੇ ਪਿੱਛੇ।
ਹੂੰ। ਹੂੰ।
ਸਮਾਰਟ ਪਹਿਲਾਂ ਆਇਆ, ਪੇਡ ਹੁਣ ਆਉਣਗੇ। ਤੇ ਸਾਡੇ ਵਾਲੇ ਜਿਹੜੇ ਸਮਾਰਟ ਲੱਗੇ ਆ, ਧਿਆਨ ਨਾਲ ਦੇਖੋ, ਉਹਦੇ ਤੇ ਪੇਡ ਵਾਲਾ ਤਾਂ ਪਹਿਲਾਂ ਆਉਂਦਾ ਆਪਸ਼ਨ, ਸਭ ਤੋਂ ਜ਼ੀਰੋ ਆਉਂਦੀਆਂ ਪੇਡ, ਬਸ ਐਕਟੀਵੇਟ ਹੀ ਕਰਨਾ ਕੜਕ।
ਨਾਲ ਆਪਸ਼ਨ ਆਉਂਦਾ ਜੀ। ਉਹ ਐਕਟੀਵੇਟੀ ਤੇ ਉਹ ਵੀ ਚੁੱਪ ਚਪੀਤੇ ਹੋ ਜਾਣਾ।
ਉਹ ਸਰ ਪਿੱਛੇ ਪੇਡ ਆ ਰਹੇ ਨੇ, ਤੁਸੀਂ ਤੇ ਬਹੁਤ ਪਿੱਛੇ ਤੁਰੇ ਫਿਰਦੇ ਹੋ।
ਹੂੰ।
ਤਾਂ ਗੱਲ ਇਹ ਆ ਕਿ ਬਾਈ ਹੁਣ ਪਾਵਰਕੌਮ ਨੇ ਇਹ ਜਿਹੜੇ ਹੈਗੇ ਆ ਪਾਵਰਕੌਮ ਦੇ ਦਫ਼ਤਰ, ਉਹਨਾਂ ਦੇ ਮੁਖੀਆਂ ਨੂੰ ਕਹਿਤਾ ਕਿ ਕਿਸੇ ਵੀ ਸੂਰਤ ਦੇ ਵਿੱਚ ਨਹੀਂ ਹੋਣ ਦੇਣਾ ਚਾਹੀਦਾ।
ਹੂੰ। ਜੀ।
ਪੁਲਿਸ ਨੂੰ ਕਹੋ, ਸਿਵਲ ਪ੍ਰਸ਼ਾਸਨ ਨੂੰ ਕਹੋ
ਹੂੰ।
ਤੇ ਪਰਚੇ ਪਾਓ ਇਹਨਾਂ ਤੇ। ਫਿਰ ਗੱਲ ਪਾਵਰਕੌਮ ਨਹੀਂ ਕਹਿ ਰਿਹਾ, ਪਾਵਰ ਕੌਣ ਦਿਖਾ ਰਿਹਾ?
ਹਾਂ ਬਿਲਕੁਲ, ਜੋ ਮਗਰ ਖੜੇ।
ਮਗਰ ਖੜੇ ਆ ਸੁੱਖ ਨਾਲ ਯਾਰ ਬੜੇ ਹਨ।
ਜੀ।
ਤਾਂ ਗੱਲ ਇਹ ਆ ਕਿ ਉਹ ਵਿਖਾ ਰਹੇ ਪਾਵਰ ਕਿ ਬਾਈ ਕਿਸਾਨਾਂ ਨੂੰ ਸੜਕ ਤੇ ਨਹੀਂ ਆਉਣ ਦੇਣਾ, ਕਿਉਂਕਿ ਇਹਨਾਂ ਨੇ ਲੁਧਿਆਣੇ ਚੋਣ ਚ ਵਪਾਰੀਆਂ ਨਾਲ ਵਾਅਦਾ ਕੀਤਾ ਹੋਇਆ ਕਿ ਇਹ ਨਾ ਤੁਹਾਨੂੰ ਸੜਕਾਂ ਤੇ ਦਿਸਣਗੇ।
ਆਓ ਜੀ। ਹੂੰ। ਜੀ।
ਕੇਜਰੀਵਾਲ ਸਾਹਿਬ ਦੀ ਜ਼ੁਬਾਨ ਹੋਈ ਹੈ, ਸਭ ਨੂੰ ਪਤਾ ਹੈ ਅੰਦਰ ਖਾਤੇ ਕੀ ਕਰਕੇ ਆਏ ਸਨ ਲੁਧਿਆਣੇ, ਤਾਂ ਹੀ ਕ੍ਰੈਕਡਾਊਨ ਹੋਇਆ।
ਹਾਂਜੀ ਹਾਂਜੀ ਹਾਂਜੀ, ਤਾਂ ਹੀ ਇੰਨਾ ਰੌਲਾ ਪਾਇਆ, ਇੰਨੀਆਂ ਸਖਤੀਆਂ ਹੋਈਆਂ, ਸਭ ਕੁਝ ਹੋਇਆ।
ਸੋ ਇਸ ਕਰਕੇ ਮੇਰੇ ਖਿਆਲ ਦੇ ਨਾਲ ਬਈ ਇਹ ਜਿਹੜੀਆਂ ਚੀਜ਼ਾਂ ਨੇ, ਇਹ ਕਿਸਾਨ ਆਗੂਆਂ ਨੂੰ ਵੇਖਣੀਆਂ ਪੈਣਗੀਆਂ ਕਿ ਸਮਾਰਟ ਮੀਟਰ ਬਹੁਤ ਸਾਰੇ ਲੱਗ ਚੁੱਕੇ ਆ।
ਹੂੰ।
ਹੈ ਮੈਂ ਵੀ ਸਮਝਦਾ ਸਮਾਰਟ ਮੀਟਰ ਇੱਕ ਤਰ੍ਹਾਂ ਨਾਲ ਕੀ ਆ ਕਿ ਆਉਣ ਵਾਲੇ ਸਮੇਂ 'ਚ, ਮੈਂ ਤੁਹਾਨੂੰ ਪੰਜ ਦਸ ਸਾਲ ਪੰਦਰਾਂ ਸਾਲ ਪੁਰਾਣੀ ਜਿਹੜੀ ਗੱਲ ਵਾਪਰੇਗੀ ਉਹ ਦੱਸ ਰਿਹਾ ਵਾਂ ਆਉਣ ਵਾਲੇ ਸਮੇਂ ਦੀ, ਕਿ ਆਉਣਾ end of the day private ਪਲੇਅਰਾਂ ਨੇ ਆ।
ਹੂੰ। ਜੀ ਬਿਲਕੁਲ, ਇਹ ਅੱਜ ਮੰਨ ਲਓ, ਕੱਲ ਮੰਨ ਲਓ, ਆਉਣਾ ਹੀ ਹੈ।
ਤੁਸੀਂ ਆਪ ਹੀ ਮੰਗ ਕਰੋਗੇ, ਆਪ ਹੀ ਮੰਗ ਕਰੋਗੇ, ਤੁਸੀਂ ਦੇਖੀ ਜਾਇਓ ਕੀ ਬਣਦਾ ਕੀ ਨਹੀਂ ਬਣਦਾ।
ਜੀ। ਹੂੰ, ਬਿਲਕੁਲ ਬਿਲਕੁਲ ਮਿੰਟੂ ਜੀ। ਖੈਰ ਚਲੋ ਜੀ, ਰਵੀ ਮਹਿਤਾ ਜੀ ਕਹਿ ਰਹੇ ਨੇ, ਦੂਜੀ ਵਾਰੀ ਸ਼ਾਇਦ ਇਹਨਾਂ ਨੇ ਕਮੈਂਟ ਕਰਤਾ, ਕਹਿੰਦੇ ਵੀ ਤਰਨ ਤਾਰਨ ਤੋਂ ਸਾਬਕਾ ਵਿਧਾਇਕ ਹਰਮੀਤ ਸਿੰਘ ਸੰਧੂ ਦੀ ਅੱਜ ਜੁਆਇਨਿੰਗ ਹੋ ਸਕਦੀ ਹੈ ਆਮ ਆਦਮੀ ਪਾਰਟੀ ਦੇ ਵਿੱਚ। ਉਹ ਤੇ ਬਾਈ ਪੋਸਟਰਾਂ ਬੂਸਟਰਾਂ ਦਾ ਰੌਲਾ ਪਹਿਲਾਂ ਹੀ ਪੈਣਾ ਸ਼ੁਰੂ ਹੋ ਗਿਆ ਸੀ ਲਗਭਗ।
ਆਪਾਂ ਵੈਸੇ ਕਿਆ ਕਿਆਫਾ ਤੇ ਲਾਇਆ ਹੋਇਆ ਉਹਨਾਂ ਦਾ, ਸੰਧੂ ਸਾਹਿਬ ਹੋਰਾਂ ਦਾ, ਬਾਕੀ ਵੇਖੋ ਕੀ ਬਣਦਾ।
ਜੀ। ਹੂੰ ਹੂੰ।
ਤੇ ਸੰਧੂ ਸਾਹਿਬ ਹੋਰਾਂ ਦੀ ਪਰਸਨਲ ਵੋਟ ਹੈਗੀ ਆ, ਪਰ ਪਰਸਨਲ ਵੋਟ ਦੇ ਨਾਲ ਨਾਲ ਜਿਹੜੇ ਬੰਦੇ ਇੱਦਾਂ ਰਵਾਇਤੀ ਧਿਰਾਂ 'ਚ ਰਹੇ ਹੁੰਦੇ ਆ, ਕੁਝ ਬੰਦਿਆਂ ਦੀ ਉਹਨਾਂ ਨਾਲ ਨਾਰਾਜ਼ਗੀ ਵੀ ਹੁੰਦੀ ਆ, ਤੇ ਇਸ ਤੋਂ ਇਲਾਵਾ ਫਿਰ ਜਿਹੜੇ ਧੜੇ ਖੁਦ ਦਾਅਵੇਦਾਰੀ ਰੱਖਦੇ ਆਮ ਆਦਮੀ ਪਾਰਟੀ ਦੇ, ਉਹਨਾਂ ਨੂੰ ਵੀ ਨਾਲ ਲੈ ਕੇ ਚੱਲਣਾ ਪੈਂਦਾ, ਕੁਝ ਚੈਲੰਜ ਵੀ ਹੁੰਦੇ ਨੇ।
ਹੂੰ। ਜੀ, ਚਲੋ ਇਹ ਤੇ ਹੁਣ ਪਾਰਟੀ ਫੈਸਲਾ ਕਰੇਗੀ ਜਾਂ ਫਿਰ ਉਹਨਾਂ ਦਾ ਫੈਸਲਾ ਆਏਗਾ ਤੇ ਉਸ ਤੋਂ ਬਾਅਦ ਫਿਰ ਕੀ ਫੈਸਲਾ ਹੁੰਦਾ ਉਹ ਆਪਾਂ ਦੇਖਦੇ ਹਾਂ। ਤੇ ਮਿੰਟੂ ਜੀ, ਚਲੋ ਰਾਜਨੀਤੀ ਦਾ ਜਿਹੜਾ ਇਹ ਰੌਲਾ ਰੱਪਾ ਇਸ ਥੋੜ੍ਹਾ ਜਿਹਾ ਹਟ ਕੇ ਦੋ ਚਾਰ ਖਬਰਾਂ ਆਪਾਂ ਹੋਰ ਸਾਂਝੀਆਂ ਕਰੀਏ ਜਿਹੜੀਆਂ ਜਾਣਕਾਰੀਆਂ ਵਾਲੀਆਂ ਵੀ ਹੈ। ਵੀ ਸੁਪਰੀਮ ਕੋਰਟ ਨੇ ਕਿਹਾ ਵੀ ਵਿਆਹ ਸੰਬੰਧੀ ਜੇ ਕੋਈ ਮਸਲਾ ਹੈ, ਕੋਈ ਮਾਮਲਾ ਹੈ ਤੇ ਉਹਦੇ ਵਿੱਚ ਕੋਈ ਗੁਪਤ ਰਿਕਾਰਡਿੰਗ ਕੀਤੀ ਹੋਈ ਹੈ ਤੇ ਉਹ ਫਿਰ ਹੁਣ ਵਾਜਬ ਹੋਏਗੀ, ਉਹ ਮੰਨੀ ਜਾਏਗੀ।
ਦੇਖੋ, ਗੱਲ ਇਹ ਆ ਕਿ ਇਹ ਮਾਮਲਾ ਬਠਿੰਡੇ ਦਾ ਹੈ।
ਅੱਛਾ, ਇੱਥੋਂ ਸ਼ੁਰੂ ਹੋਈ ਗੱਲ।
ਹਾਂਜੀ, ਇਹ ਜੋ ਫੈਮਿਲੀ ਕੋਰਟ ਹੁੰਦੀ ਹੈ, ਉਹਦੇ ਵਿੱਚ ਇਹ ਰਿਕਾਰਡਿੰਗ ਰੱਖੀ ਗਈ, ਠੀਕ ਹੈ ਨਾ ਜੀ।
ਹੂੰ। ਜੀ। ਹੂੰ।
ਪਤਨੀ ਨੇ ਮਾਮਲਾ ਦਰਜ ਕਰਵਾਇਆ, ਪਤੀ ਨੇ ਰਿਕਾਰਡਿੰਗਾਂ ਕੱਢ ਕੇ ਰੱਖੀਆਂ, ਤੇਰੀਆਂ ਬਰੰਗ ਚਿੱਠੀਆਂ ਜਦੋਂ ਕੱਢ ਕੇ ਪੁਲਿਸ ਅੱਗੇ ਰੱਖੀਆਂ, ਚਿੱਠੀਆਂ ਦਾ ਹੁਣ ਦੌਰ ਹੈ ਨਹੀਂ, ਅੱਜ ਕੱਲ੍ਹ ਰਿਕਾਰਡਿੰਗਾਂ ਚੱਲਦੀਆਂ ਨੇ।
ਜੀ। ਹਾਂ, ਚਿੱਠੀਆਂ ਦਾ ਹੀ ਚਿੱਠੀਆਂ ਨੇ। ਜੀ ਜੀ। ਹੂੰ।
ਪਰ ਸਰ, ਮੈਂ ਅੱਗੇ ਬਹੁਤ ਵਾਰੀ ਕਿਹਾ, ਰਿਕਾਰਡਿੰਗ ਕਲਚਰ ਨੇ ਬਹੁਤ ਕੁਝ ਬਦਲ ਦਿੱਤਾ ਹੈ ਜੀ, ਬਹੁਤ ਬਦਲ ਦਿੱਤਾ।
ਜੀ। ਬਿਲਕੁਲ।
ਉਹ ਅਸੀਂ ਵੀ ਨਾ ਬਚਦੇ ਬਚਾਉਂਦੇ ਇਹਦੇ ਤੇ ਫੋਨ ਕਰ ਦਿੰਦੇ, ਮੈਂ ਤੁਹਾਨੂੰ ਛੱਡਤਾ ਖੜਾ, ਸਿੱਧਮ ਸਿੱਧਾ ਹੀ ਚੱਲੋ, ਫੋਨ ਲਾਏ ਹੋਏ ਇਹਨਾਂ ਨੇ ਸਰਵੀਲੈਂਸਾਂ ਤੇ,
ਸਾਰੇ ਕਿਤੇ ਹੋ ਜਾਣ ਤਾਂ WhatsApp ਵਾਲੀ ਕਰ ਲੈਂਦੇ ਆ, ਕਿਸੇ ਹੋਰ ਫੋਨ ਤੋਂ ਕਰ ਲੈਂਦੇ ਆ।
ਚੱਲਣ ਦਿਓ। ਕੀ ਕਰ, ਅਸੀਂ ਕਿਹੜਾ ਕੋਈ ਇੱਥੇ ਕੋਈ ਹੈਗਾ ਕਿ ਅਸੀਂ ਮੇਵਿਆਂ ਦੀ ਸਮਗਲਿੰਗ ਕਰਦੇ ਆ, ਜੋ ਮਰਜ਼ੀ ਕਰ ਲਓ।
ਸਮਗਲਿੰਗ ਕਰਨੀ ਹੈ ਜੀ। ਹੂੰ।
ਗੱਲ ਇਹ ਆ ਕਿ ਬਈ ਲੋਕਾਂ 'ਚ ਨਾ ਭਰੋਸਾ ਜਿਹੜਾ ਸੀਗਾ ਉਹ ਉਹ ਕਮਜ਼ੋਰ ਕੀਤਾ ਰਿਕਾਰਡਿੰਗਾਂ ਨੇ।
ਜੀ।
ਵੀ ਅੱਗੇ ਵਿਸ਼ਵਾਸ ਸੀਗਾ, ਆਪਾਂ ਕੋਈ ਵੀ ਗੱਲ ਕਰਦੇ ਸੀ ਫੋਨ ਤੇ, ਉਹ ਉਹ ਬਟਨਾਂ ਵਾਲੇ ਫੋਨ ਆਉਂਦੇ ਸੀ, ਛੇ ਛੇ ਘੰਟੇ ਤੇ ਮੁੰਡੇ ਕੁੜੀਆਂ ਲੱਗੇ ਰਹਿੰਦੇ ਸੀ, ਹਾਏ ਜਾਨ, ਇੱਲੂ, ਲਵ ਲਵ you, ਸੋਨਾ ਬਾਬੂ, ਪਤਾ ਨਹੀਂ ਕਿਆ ਕਿਆ।
ਕਈ ਵਾਰੀ ਤਾਂ ਸੁਣ ਕੇ ਵੀ ਨਹੀਂ ਮੰਨਦਾ ਸੀ ਬੰਦਾ ਵੀ ਚੱਲ ਛੱਡ ਪਰੇ। ਹੂੰ। ਜੀ। ਹੂੰ।
ਬਈ ਇਹ ਵਾਰ ਮਜਾਲ ਹੈ ਕੋਈ ਰਿਕਾਰਡਿੰਗ ਬਾਹਰ ਆ ਜਾਏਗੀ।
ਹੂੰ।
ਹੁਣ ਹੁਣ ਤੇ ਪਤਾ ਹੀ ਨਹੀਂ ਸਰ ਇਧਰੋਂ ਉਧਰੋਂ ਕੀ ਚੱਲਦਾ। ਆਮ ਆਦਮੀ ਪਾਰਟੀ ਵਾਲਿਆਂ ਨੇ ਤੇ ਰਿਕਾਰਡਿੰਗਾਂ ਕੁਝ ਜ਼ਿਆਦਾ ਹੀ ਕਰਤੀਆਂ ਨੇ ਫੇਮਸ।
ਜੀ। ਆਮ ਲੋਕਾਂ ਨੂੰ ਵੀ ਕਰਨ ਲਾਤਾ, ਜਿਹੜੇ ਨਹੀਂ ਕਰਦੇ ਸੀ ਉਹ ਵੀ ਲੱਗ ਗਏ ਨੇ।
ਹਾਂਜੀ, ਹੁਣ ਗੱਲ ਇਹ ਆ ਕਿ ਜਨਾਬ ਉਹਦੇ ਵਿੱਚ ਕੀ ਹੋਇਆ ਕਿ ਬਠਿੰਡੇ ਜਦੋਂ ਕੋਰਟ